ਦਿਨੋ ਦਿਨ ਵਿਗੜ ਰਹੇ ਵਾਤਾਵਰਣ ਨੂੰ ਅਨੁਕੂਲ ਬਣਾਉਣ ਦੇ ਮਕਸਦ ਨਾਲ ਪੰਜਾਬ ਸਰਕਾਰ ਵੱਲੋਂ ਮਿਲੀਆਂ ਹਦਾਇਤਾਂ ਅਨੁਸਾਰ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਦੇ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਫਤਿਹ ਬੁਲਾਓ ਰੁੱਖ ਲਗਾਓ ਮੁਹਿੰਮ ਦੇ ਤਹਿਤ ਅੱਜ ਬਲਾਕ ਖੇੜਾ ਦੇ ਅਧੀਨ ਪੈਂਦੇ ਖੇਤਰਾਂ ਅੰਦਰ ਮਨਰੇਗਾ ਵਰਕਰਾਂ ਦੀ ਮਦਦ ਨਾਲ ਲਗਭਗ ਪੰਜ ਹਜ਼ਾਰ ਬੂਟੇ ਲਗਾਏ ਗਏ। ਗੱਲਬਾਤ ਦੌਰਾਨ ਬੀਡੀਪੀਓ ਖੇੜਾ ਚੰਦ ਸਿੰਘ ਨੇ ਦੱਸਿਆ ਕਿ ਫਤਿਹ ਬੁਲਾਓ ਰੁੱਖ ਲਗਾਓ ਮੁਹਿੰਮ ਨੂੰ ਵੱਡੇ ਪੱਧਰ ਤੇ ਲੋਕਾਂ ਦਾ ਹੁਲਾਰਾ ਮਿਲਿਆ ਹੈ। ਲੋਕ ਆਪ ਮੁਹਾਰੀ ਬੂਟੇ ਲਗਾਉਂਦੇ ਦਿਖਾਈ ਦੇ ਰਹੇ ਹਨ। ਉਹਨਾਂ ਦੱਸਿਆ ਕਿ ਇਹਨਾਂ ਬੂਟਿਆਂ ਨੂੰ ਲਗਾ ਕੇ ਹੀ ਛੱਡ ਨਹੀਂ ਦਿੱਤਾ ਜਾਵੇਗਾ, ਸਗੋਂ ਇਹਨਾਂ ਦੀ ਦੇਖਭਾਲ ਲਈ ਡਿਊਟੀ ਲਗਾਈ ਜਾਏਗੀ।
ਬੂਟੇ ਲਾਵਾਂਗੇ, ਵਾਤਾਵਰਨ ਬਚਾਵਾਂਗੇ, ਖੁਸ਼ਹਾਲੀ ਲਿਆਵਾਂਗੇ।
ਬੂਟੇ ਲਾਵਾਂਗੇ, ਵਾਤਾਵਰਨ ਬਚਾਵਾਂਗੇ, ਖੁਸ਼ਹਾਲੀ ਲਿਆਵਾਂਗੇ।
ਫਤਿਹ ਬੁਲਾਓ ਰੁੱਖ ਲਗਾਓ ਦੀ ਮੁਹਿੰਮ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਜਿਹੜੀ ਪਲਾਂਟੇਸ਼ਨ ਦੀ ਮੁਹਿੰਮ ਆਰੰਭੀ ਗਈ ਹੈ, ਉਸ ਦੇ ਤਹਿਤ ਅੱਜ ਗ੍ਰਾਮ ਪੰਚਾਇਤ ਭਗੜਾਣਾ ਵਿਖੇ ਇੱਕ ਹਜ਼ਾਰ ਬੂਟਾ ਲਾਉਣ ਦੀ ਸ਼ੁਰੂਆਤ ਕੀਤੀ ਹੈ। ਇਸ ਤਰ੍ਹਾਂ ਨਾਲ ਦੇ ਪਿੰਡਾਂ 'ਚ ਜਿਵੇਂ ਲੋਹਾ ਖੇੜੀ, ਭਗੜਾਣਾ, ਦਾਦੂ ਮਾਜਰਾ, ਇਹਨਾਂ ਪਿੰਡਾਂ ਵਿੱਚ ਬੂਟੇ ਲਗਾਏ ਜਾਣਗੇ।
ਕਿਹੜੇ ਕਿਹੜੇ ਕਿਸ ਤਰ੍ਹਾਂ ਦੇ ਬੂਟੇ ਜਿਹੜੇ ਇਹ ਪਿੰਡਾਂ 'ਚ ਲਗਾ?
ਬੂਟੇ ਬੜੇ ਵਧੀਆ ਕਿਸਮ ਦੇ, ਜਿਵੇਂ ਰਾਊਂਡ ਗਲਾਸ ਫਾਊਂਡੇਸ਼ਨ ਵੱਲੋਂ ਵੀ ਸਾਨੂੰ ਜਿਵੇਂ ਪਿਲਖਣ ਅਤੇ ਪਿੱਪਲ, ਬੋਹੜ, ਵਧੀਆ ਜਿਹੜੇ ਬੂਟੇ ਉਹ ਲਗਾਏ ਜਾ ਰਹੇ।
ਵੀਡੀਓ ਸਾਹਿਬ, ਪੰਜਾਬ ਸਰਕਾਰ ਦੀ ਜਿਹੜੀ ਮੁਹਿੰਮ ਹੈ ਇਹ ਬਹੁਤ ਵਧੀਆ ਸ਼ਲਾਘਾਯੋਗ ਹੈ, ਪਰ ਇੱਦਾਂ ਮੰਨਿਆ ਜਾਂਦਾ ਬੂਟੇ ਤਾਂ ਲਗਾਏ ਜਾਂਦੇ ਪਰ ਉਹਨਾਂ ਦੀ ਜਿਹੜੀ ਪਰਵਰਿਸ਼ ਨਹੀਂ ਹੁੰਦੀ, ਇਸ ਕਰਕੇ ਜਿਹੜੇ ਬੂਟੇ ਮਰ ਜਾਂਦੇ ਆ।
ਨਹੀਂ, ਇਸ ਦੀ ਵੀ ਜਿਹੜੀ ਬੜੀ ਨਰੇਗਾ ਦੇ ਵਿੱਚ ਇੱਕ ਜਿਹੜਾ ਰੱਖਿਆ ਜਾਏਗਾ ਬੰਦਾ, ਉਹ ਜਿਹੜਾ ਇਹਦੀ ਦੇਖਭਾਲ ਕਰੇਗਾ।
ਮਤਲਬ ਨਰੇਗਾ ਤੋਂ ਹਟ ਕੇ ਬੰਦਾ ਇਹਨਾਂ ਦੇ ਉੱਤੇ ਰੱਖਿਆ ਜਾਊਗਾ?
ਨਹੀਂ ਨਹੀਂ ਨਹੀਂ, ਨਰੇਗਾ ਦੇ ਵਿੱਚੋਂ ਇੱਕ।
ਨਰੇਗਾ ਦੇ ਵਿੱਚੋਂ ਇੱਕ ਵਰਕਰ ਰੱਖਿਆ। ਠੀਕ ਹੈ ਜੀ, ਧੰਨਵਾਦ।
प्रॉपर्टी बेचने और खरीदने के लिए संपर्क करें फेयर डील प्रॉपर्टीज।